ਲਓ ਜੀ, ਆ ਵਿਸ਼ੇਸ਼ ਜਿਹੜਾ ਸਨਮਾਨ ਕੀਤਾ ਜਾਂਦਾ ਹੈ ਬਾਈ ਘੱਕੀ ਗੰਧੜਾਂ ਦਾ।
ਅਕਸਰ ਹੀ ਬਾਈ ਬਹੁਤ ਬੰਦੇ ਪੁੱਛ ਲੈਂਦੇ ਆ ਵੀ ਤੁਸੀਂ ਘੱਕੀ ਵਾਲੇ ਕਬੂਤਰ ਕਹਿੰਦੇ ਆ ਕਿਹੜੇ, ਕਿਉਂਕਿ ਉਹ ਦੌਰ ਸੀ ਉਦੋਂ ਸੋਸ਼ਲ ਮੀਡੀਆ ਦਾ ਟਾਈਮ ਨਹੀਂ ਸੀ ਜਦੋਂ ਜਦੋਂ ਬਾਈ ਤੇ
ਜੀ। ਟਾਈਮ ਹੈ ਨਹੀਂ ਸੀ। ਬਾਈ ਨੂੰ ਮੈਨੂੰ ਲੱਗਦਾ ਵੀ ਪਹਿਚਾਨ ਅੱਜ ਲੋਕ ਜਾਣਨਗੇ ਵੀ ਬਾਈ ਘੱਕੀ ਗੰਧੜ ਕੌਣ ਹੈ।
ਅਸਲ 'ਚ ਇਹ ਬੰਦ ਦਾ ਕਾਰਨ ਮੇਰੀ ਸ਼ਾਦੀ ਹੋਣੀ ਸੀਗੀ ਇਹਨਾਂ ਦੇ ਪਿੰਡ ਤੇ, ਸਾਡੇ ਕੋਲ ਕਬੂਤਰ ਪਾ ਲਈਦਾ।
ਜੀ ਜੀ।
ਮੇਨ ਗੱਲ ਇਹੀ ਆ ਬਾਈ, ਇਹਨਾਂ ਨੇ ਜਵਾਬ ਨਹੀਂ ਦਿੱਤਾ, ਰਿਸ਼ਤੇਦਾਰੀ ਕਲੱਲੀ ਸੀਗੀ।
ਤੇ ਇੱਕ ਇੱਕ ਚੀਜ਼ ਹੋਰ ਹੈ, ਕੁਰਸੀ ਤੇ ਤਾਂ ਭਾਏ ਹੈ ਕਿਉਂਕਿ ਥੋੜਾ ਖੜਾ ਕਰਕੇ ਦੱਸ ਦਿਓ, ਤੁਸੀਂ ਆਪ ਹੀ ਸਮਝ ਜਾਓ ਵੀ ਆਹ ਦਿੱਕਤ ਆਉਂਦੀ ਸੀ ਪਰਨਾ ਪਾਉਣ ਚ ਭਰਾ ਨੂੰ, ਹਨਾ? ਤੇ ਇਸ ਕਰਕੇ ਜੇ ਉਹਨੂੰ ਕੁਰਸੀ ਤੇ ਖੜਾ ਕਰਦੇ ਤਾਂ ਗੱਲ ਕੁਛ ਅਲੱਗ ਲੱਗਣੀ ਸੀ, ਹਨਾ? ਤੇ ਇਸੇ ਕਰਕੇ ਬਾਈ ਨੂੰ ਥੱਲੇ ਬਿਠਾਤਾ, ਹਨਾ? ਲਓ ਜੀ, ਸੋ ਵਧਾਈਆਂ ਜੀ ਬਹੁਤ ਬਹੁਤ ਭਰਾ ਹੈ। ਲਿਆਓ ਜੀ, ਲਿਆਓ, ਕਰੋ ਸਨਮਾਨ ਕਿਹੜੇ ਕਿਹੜੇ ਭਰਾਵਾਂ ਦਾ, ਅੰਕਲ ਦਾ।
ਇਹ ਕਰ ਰਹੀ ਦੋਸਤ ਕੋਈ ਕੋਈ ਆ ਜਾ ਇੱਧਰ ਨੇੜੇ ਨੂੰ
ਆਓ ਜੀ, ਆਓ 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 ਆਓ। ਤੇ ਮਹਾਨ ਸ਼ਖਸੀਅਤ
ਮੋਟੇ ਚੱਲ ਉਧਰ, ਉਧਰਲੇ ਪਾਸੇ ਲੈਣ ਤੇ ਚੱਲ।
ਨਾ ਤੁਸੀਂ ਸਾਰੇ ਭਰਾ ਦਾ ਜਾਣਦੇ ਹੀ ਆ, ਹਨਾ, ਸਾਧੂ ਔਲਖਾਂ ਵਾਲਾ।
ਤੇਰਾ ਗੁਰ ਭਾਈ ਆ।
ਰਣਜੀਤ ਕਿੱਧਰ ਗਿਆ? ਕਿੱਧਰ ਪਿੱਛੇ ਹੋ ਕੇ ਬਹਿ ਗਿਆ? ਉੱਧਰ ਚੱਲ ਭੋਲੂ, ਚੱਲ ਉਧਰਲੇ ਪਾਸੇ,
ਲਓ ਜੀ, ਲਓ, ਕਰੀਓ ਕਰੀਓ ਕਰੀਓ। ਲਓ ਇੱਧਰ ਕਿਹੜਾ ਬਾਈ ਆ ਜਾਓ।
ਉਧਰ ਬਾਹਰ ਲੈਣ ਤੇ ਤੁਰੇ ਚੱਲੋ।
ਆਓ ਜੀ, ਆਓ ਆਓ, ਲੈਣ ਚ ਆ ਜਾਓ ਇੱਧਰ, ਕਰੋ ਜੀ ਬਾਈ ਦੇ।
ਭਿੰਦਰ ਨੂੰ ਵੀ ਪਾਵਾਂਗੇ ਭਿੰਦਰ ਨੂੰ ਆਪਾਂ।
ਲਓ ਜੀ ਬਾਈ, ਇੱਧਰ ਬਾਈ ਦਾ ਕਰੋ ਸਨਮਾਨ ਜੀ।
ਬਾਈ ਜੀ ਹਰਜੀਤ ਹਰਗੀ ਵਾਲੇ ਤੋਂ ਜੀ।
ਰਣਜੀਤ ਹਰਜੀਤ ਬਾਈ ਹਰੀ ਵਾਲੇ ਤੋਂ। ਇਹ ਕਹਿੰਦੇ ਵੀ ਬਾਈ ਕਬੂਤਰਾਂ ਦੇ ਗਾਣੇ ਵੀ ਬਹੁਤ ਵਧੀਆ ਲਿਖਦਾ ਹੈ।
ਆ ਆਪਣਾ ਚੇਲਾ ਜੀ ਭੁੰਦਰ ਤੋਂ ਮੁੰਡਾ,
ਭੁੰਦੜ ਤੋਂ। ਠੀਕ ਹੈ, ਠੀਕ ਹੈ ਗੁਰ ਭਾਈ, ਓਕੇ ਜੀ, ਓਕੇ।
ਗੁਰ ਭਾਈ ਆ ਤੇਰਾ ਭਾਈ, ਗੁਰ ਭਾਈ ਆ।
ਤੁਸੀਂ ਵੀ ਟੈਲੀਫੋਨ ਲੈ ਲਿਓ ਇੱਕ ਦੂਜੇ ਦਾ, ਹਨਾ?
ਤੇ ਆ ਭਿੰਦਰ ਦੇ ਪਾ ਦਿਓ।
ਹਾਂ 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 ਹਾਂ। ਸੋ thank you ਜੀ, thank you ਤੁਹਾਡਾ ਬਹੁਤ ਬਹੁਤ ਮਾਣ ਦੇਣ ਲਈ।
ਹਾਂ ਵੀ ਭਿੰਦੇ ਤੇ
ਲਓ ਜੀ, ਆਓ,
ਬਸ ਬੈਠਾ ਤੇ ਪਵਾ ਦਿੰਦੇ ਆ।
ਕਰੋ ਜੀ, ਕਰੋ।
ਆਇਆ ਕੌਰਿਆ ਤੂੰ ਵੀਰ ਨੂੰ।
ਲਓ ਜੀ, ਕੌਰਜੀਤ ਲੁੰਡੇ ਵਾਲਾ। ਲਓ ਜੀ, ਸਾਡਾ ਭਰਾ ਡਾਕਟਰ ਖੋਖਰ ਤੋਂ ਜੀ, ਬਹੁਤ ਹਸਮੁਖ ਬਾਈ ਬੰਦਾ, ਹਨਾ?
ਭੋਲੂ ਕਿੱਧਰ ਗਿਆ?
ਬੰਦਾ ਇਹੋ ਜਿਹਾ ਹੀ ਚਾਹੀਦਾ ਜਿਹਨਾਂ ਮਰਜ਼ੀ ਮਜ਼ਾਕ ਕਰ ਲਓ, ਗੁੱਸਾ ਨਹੀਂ ਕਰਦਾ।
ਭੋਲੂ ਪੁੱਟੀ ਵਾਲਾ ਜੀ।
ਭੋਲੂ ਬਾਈ ਪੁੱਟੀ ਵਾਲੇ ਤੋਂ। ਲਓ ਜੀ, ਇੱਕ ਪਿੱਛੇ ਰਹਿ ਗਏ ਜੀ,
ਤੇ ਉਧਰ ਆ ਬਾਈ ਬਾਬਾ ਬਿੰਦਰ ਸਾਡਾ ਮੋਢਾ ਜੀ,
ਉਸਤਾਦ ਉਸਤਾਦ
ਪਿੱਛੇ ਰਹਿ ਗਏ।
ਬਿੰਦਰ ਹਰਾਜ ਜੀ।
ਲਓ ਜੀ, ਲਓ, ਬਿੰਦਰ ਹਰਾਜ।
ਰਾਣਾ ਖੁੱਲ ਖਿਡਾਰੀ।
ਲਓ ਜੀ, ਮਾਨ ਸਨਮਾਨ ਸਭ ਨੂੰ ਦਿੱਤਾ ਗਿਆ। ਲਓ ਜੀ, ਆ ਫਿਰ ਡੱਬੇ ਕਿਉਂ ਰੱਖੇ ਹੁਣ? ਮੈਂ ਤਾਂ ਚਲੋ ਮਿੱਠਾ ਖਾਂਦਾ ਨਹੀਂ, ਇਹ ਵੀ ਥੋੜੇ ਜਿਹੇ ਖਵਾਓ, ਕਰਾਓ ਮੂੰਹ ਮਿੱਠਾ।
ਸੋ ਇੰਟਰਵਿਊ ਦਾ ਆਪਾਂ ਹੋਰ ਵੀ ਗੱਲਾਂ ਬਹੁਤ ਕਰਨੀਆਂ ਸੀ, ਸਮਾਂ ਹੈ ਨਹੀਂ ਕੁਛ, ਅੱਜ ਮੂਡ ਕੁਛ ਹੋਰ ਜਾ ਤੇ
ਜੀ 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 ਲਓ ਜੀ, ਲਓ, ਕਰਾਓ।
ਉਹ ਨਹੀਂ ਯਾਰ, ਨਹੀਂ ਨਹੀਂ, ਦੇ ਦੇ ਯਾਰ ਕੋਈ ਨਹੀਂ, ਲੈ ਲੈ।
ਉਹਦਾ ਕਰਕੇ ਫਿਰ ਥੋੜਾ ਜਿਹਾ ਨਾ ਕਿਤੇ ਸਮਾਂ ਮਿਲਿਆ ਤਾਂ ਜ਼ਰੂਰ ਤੁਹਾਨੂੰ ਹੋਰ ਹਿਸਟਰੀ ਦੱਸਾਂਗੇ ਬਾਜ਼ੀਆਂ ਬਾਰੇ।
ਜ਼ਰੂਰ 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 ਜੀ, ਜ਼ਰੂਰ। ਲਓ ਜੀ, ਖਾਓ,
ਲੈ ਲੈ ਯਾਰ, ਲੈ ਲੈ, ਨਹੀਂ ਕਰੀਦਾ ਹੁੰਦਾ।
ਹਰਿਆਣੇ ਦੀ ਬਰਫੀ ਖਾਓ ਜੀ ਸਾਰੇ।
ਲੈ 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 ਲੈ।
ਹੈ
ਬੂਆ ਬੂਆ ਦੀ ਲੈ ਹਨਾ ਹਨਾ ਮੈਂ ਤੇ ਬਊਏ ਦੇ
ਲਓ ਜੀ, ਸਾਰੇ ਭਰਾਵਾਂ ਦਾ ਮਾਣ ਸਨਮਾਨ ਕੀਤਾ ਗਿਆ, ਸਪੈਸ਼ਲ ਹਰਿਆਣੇ ਦੀ ਬਰਫੀ ਖਵਾਈ ਗਈ ਹੈ।
ਮੱਝ ਦੇ ਦੁੱਧ ਦੀ ਮੋਹਰਾ ਦੇ।
ਤੇ ਮੋਹਰਾ ਦੀ ਇਹ ਤਾਂ ਪਤਾ ਨਹੀਂ ਭੇਡ ਦਾ ਕਿ ਕਾਹਦਾ ਦੁੱਧ ਆ, ਇਹ ਤਾਂ ਹੁਣ ਤੂੰ ਤਸੱਲੀ ਕਰਦਾ ਡਾਕਟਰ ਬਾਈ ਵੀ ਮੋਹਰਾ ਦੀ। ਬਾਈ ਦੇ ਖੁੱਡੇ ਵਿਖਾਉਣੇ ਆ ਨਾ ਬਾਈ, ਇਹ ਮੂੰਹ ਐ ਕਿਉਂ ਕੀਤਾ ਖੁੱਡਿਆਂ ਦਾ?
ਇੱਧਰ ਨੂੰ ਛਾਂ ਕਰਕੇ ਕੀਤਾ ਥੋੜਾ ਜਿਹਾ, ਥੋੜਾ ਸੇਕ।
ਛਾਂ ਕਰਕੇ, ਮੈਂ ਵੀ ਕਿਹਾ ਛਾਂ ਕਰਕੇ ਕੀਤਾ ਉਹਨੇ। ਔਖੇ ਇੱਥੇ ਕਬੂਤਰ ਤਾੜਨੇ ਥੋੜੇ ਜਿਹੇ ਹਨਾ।
ਹਾਂ, ਇੱਧਰ
ਲਓ ਜੀ, ਆ ਬਾਈ ਦੇ ਕਬੂਤਰ ਵੱਡੇ। ਇਹ ਬਾਈ ਇਹ ਬਾਜੀਆਂ ਛੱਡਣੇ ਆ ਸਾਰੇ
ਸਾਰੇ ਐਤਕੀ ਵਾਲੇ ਆ ਜੀ ਚੌਵੀ ਵਾਸਤੇ।
ਚੌਵੀ ਵਾਸਤੇ। ਬੱਲੇ ਬੱਲੇ ਜੀ। ਲਓ ਜੀ, ਇੱਧਰ ਲੈ ਲੈ ਆ ਲਓ ਜੀ, ਦਿਖਾਉਣੇ ਆ ਤੁਹਾਨੂੰ ਆਪਾਂ।
ਆ ਜਿਹੜੇ ਗੁੜ ਰੰਗੇ ਆ ਜੀ, ਇਹ ਆਪਾਂ ਨੂੰ ਉਹਨਾਂ ਤੋਂ ਆਏ ਆ ਜੀ, ਸਰਪੰਚਾਂ ਤੋਂ, ਕੂਲੀ ਵਾਲਿਆਂ ਤੋਂ, ਦੋਨਾਂ ਘਰਾਂ ਤੋਂ, ਹਣੀਕਾ ਤੋਂ ਵੀ ਤੇ ਬਾਈ ਯਾਦਵਿੰਦਰ ਤੋਂ।
ਉਹ ਬਾਈ ਹਨੀ ਕਿਆ ਤੋਂ। ਮੇਰੇ ਕਬੂਤਰਾਂ 'ਚ ਵੀ ਮਿਸ ਆ ਬਾਈਆਂ ਦੀ ਮੈਨੂੰ।
ਤੇ ਬਹੁਤ ਚੰਗੇ ਕਬੂਤਰ ਦਿੱਤੇ ਆ ਜੀ ਸਰਪੰਚ ਸਾਹਿਬ ਨੇ, ਦੋਨਾਂ ਘਰਾਂ ਨੇ ਆਪਾਂ ਨੂੰ ਬਹੁਤ ਚੰਗੇ ਦਿੱਤੇ।
ਹਾਂ, ਮੇਰਿਆਂ 'ਚ ਵੀ ਮਿਸ ਆ। ਨਹੀਂ, ਸਰਪੰਚ ਸਾਹਿਬ ਕੋਲ ਕਬੂਤਰ ਹੀ ਬਹੁਤ ਚੰਗੇ ਆ ਤੇ ਨੇਕ ਇਨਸਾਨ, ਇਮਾਨਦਾਰ ਇਨਸਾਨ।
ਹਾਂਜੀ, ਬਹੁਤ। ਆਪਾਂ ਬਾਈ ਵਿਸਾਖੇ ਦੇ ਵੱਡੇ ਸਰਪੰਚ ਕੋਲੇ ਪਹਿਲੀ ਵਾਰ ਗਏ ਸੀ ਤੇ ਆਪਾਂ ਨੂੰ ਜੋੜੀ ਦਿੱਤੀ ਸੀ ਜਿਹੜੀ ਆਪਾਂ ਨੂੰ ਚੰਗੀ ਲੱਗੀ, ਤੇ ਦੋ ਜੋੜੀਆਂ ਆਪਾਂ ਯਾਦਵਿੰਦਰ ਤੋਂ ਲਿਆਏ ਸੀ, ਸਰਪੰਚ ਤੋਂ, ਕੂਲੀ ਵਾਲੇ ਤੋਂ, ਤੇ ਆਪਾਂ ਮੋੜਿਆਂ ਦੇ ਜੀ ਵਾਪਸ ਕਰਿਆ ਜਾਂਦੇ ਸਾਰਿਆਂ ਦੇ ਬੱਚੇ ਕਢਾ ਕੇ।
ਹਾਂ ਸਰਪੰਚ, ਬਿਲਕੁਲ ਬਿਲਕੁਲ, ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਜੀ। ਯਾਦਵਿੰਦਰ, ਅੱਛਾ ਅੱਛਾ ਜੀ, ਯਾਦ ਬਾਈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਲਓ ਜੀ, ਆਹ ਛੋਟੇ ਬੱਚੇ ਆ। ਇਹ ਸਾਰੇ ਲੱਗ ਗਏ ਬਾਈ ਛਤਰੀਆਂ ਤੇ।
ਹਾਂ, ਸਾਰੇ ਲੱਗ ਗਏ ਤਾਂ।
ਠੀਕ ਹੈ, ਠੀਕ। ਇਹ ਬਾਈ ਉਹ ਹੁਣ ਆਇਆ ਖੜਾ ਤੇਰੇ ਵਾਇਰਸ ਜਾਂ ਅੱਖਾਂ ਵਾਲਾ
ਨਹੀਂ ਨਹੀਂ, ਇਹ ਮਾੜੀ ਮੋਟੀ ਮਾਤਾ ਜੀ ਸੀ ਨਾ, ਇੱਕ ਦਿਨ ਲਾਈਟ ਜਗਦੀ ਰਹਿ ਗਈ।
ਆ ਚਿੱਟਾ ਹੈ, ਕੀ ਸਿੱਟਿਆ ਖੁੱਡਿਆਂ 'ਚ?
ਇਹ ਕਲੀ ਆ।
ਕਲੀ, ਠੀਕ ਹੈ ਠੀਕ ਹੈ, ਕਲੀ ਪਾਈ ਹੈ ਖੁੱਡਿਆਂ 'ਚ। ਲਓ ਜੀ, ਥੋੜਾ ਜਿਹਾ ਪਾਰਟ ਰਹਿ ਗਿਆ ਸੀ, ਸੈਕੰਡ ਪਾਰਟ ਹੈ ਉਸੇ ਪਹਿਲਾਂ ਵਾਲੀ ਮੂਵੀ ਦਾ।
ਲੈ ਲੈ,
ਸੋ ਬਰਫੀ ਬਹੁਤ ਸਵਾਦ ਹੈ।
ਲਓ ਇਹਨਾਂ ਨੂੰ।
ਲੈ ਯਾਰ, ਹੈ ਤਾਂ ਸ਼ੂਗਰ, ਪਰ ਤੇਰੀ ਬਰਫੀ ਵਾਕਈ ਯਾਰ ਮੈਨੂੰ ਲੱਗਦੀ ਹੈ ਵੀ ਮੋਹਰਾ ਮਾਰਾ ਹੀ ਹੈ ਕੋਈ, ਹਨਾ? ਹੈ ਠੀਕ ਹੈ, ਚਲੋ ਠੀਕ ਨਾ ਹੋਵੇ, ਖੁਸ਼ੀ ਅੱਜ ਹਨਾ।
ਠੀਕ ਠੀਕ ਆ।
ਹੈ ਤਾਂ ਸ਼ੂਗਰ ਪਰ ਖਾ ਲੈਂਦੇ ਆ।